ਸਿੱਖ ਲਓ ਚੱਜ, ਜੇ ਤੇ ਹੋਵੇ ਅਕਲ, ਤੇ ਇੱਕ ਜ਼ਿੰਦਗੀ ਦੇ ਵਿੱਚ ਕਈ ਕਈ ਜ਼ਿੰਦਗੀਆਂ ਦਾ ਆਨੰਦ ਲੈ ਲਈਦਾ। ਇੱਕ ਜ਼ਿੰਦਗੀ 'ਚ ਕਿਉਂ ਕਈ ਕਈ ਜ਼ਿੰਦਗੀਆਂ ਜਿਉਂ ਜਾਈਦਾ। ਤੇ ਜੇ ਬੰਦੇ ਨੂੰ ਚੱਜ ਨਾ ਹੋਵੇ, ਅਕਲ ਨਾ ਹੋਵੇ, ਮਰਨ ਤੋਂ ਪਹਿਲਾਂ ਪਹਿਲਾਂ ਹੀ ਕਈ ਵਾਰੀ ਮਰ ਜਾਂਦਾ, ਕਈ ਵਾਰੀ ਮਰਦਾ, ਹਰ ਵੇਲੇ ਮਰਦਾ। ਕਿਸੇ ਦੀ ਕੋਠੀ ਵੇਖੀ ਜਾਂਦਾ, ਉਹਨੂੰ ਵੇਖ ਵੇਖ ਮਰੀ ਜਾਂਦਾ। ਕਿਸੇ ਦਾ ਹੁਸਨ ਵੇਖ ਵੇਖ ਕੇ ਮਰੀ ਜਾਂਦਾ, ਕਿਸੇ ਦੀ ਬੱਲੇ ਬੱਲੇ ਵੇਖ ਕੇ ਮਰੀ ਜਾਂਦਾ, ਕਿਸੇ ਦੀ ਚੜ੍ਹਦੀ ਕਲਾ ਵੇਖ ਕੇ ਮਰੀ ਜਾਂਦਾ, ਕਿਸੇ ਦਾ ਮੁੰਡਾ ਭਰਤੀ ਹੋ ਗਿਆ ਤਾਂ ਮਰਨ ਵਾਲਾ ਹੋ ਜਾਂਦਾ। ਕਈ ਬੰਦੇ ਇੱਕ ਵਾਰੀ ਮਰਨ ਤੋਂ ਪਹਿਲਾਂ ਪਹਿਲਾਂ ਕਈ ਕਈ ਵਾਰੀ ਮਰਦੇ ਆ ਜੀ, ਦਿਨ 'ਚ ਕਈ ਕਈ ਵਾਰੀ ਮਰਦੇ ਆ, ਇੱਕ ਦਿਨ 'ਚ ਕਈ ਕਈ ਵਾਰੀ ਮਰਦੇ ਆ। ਤੇ ਕਈ ਐਸੀ ਜ਼ਿੰਦਗੀ ਜਿਉਂਦੇ ਆ, ਇੰਨਾ ਸਵਾਦ ਲੈਂਦੇ ਜ਼ਿੰਦਗੀ ਦਾ, ਇੰਨਾ ਨਜ਼ਾਰਾ ਲੈਂਦੇ ਆ ਜ਼ਿੰਦਗੀ ਦਾ ਕਿ ਇੱਕ ਜ਼ਿੰਦਗੀ 'ਚ ਕਈ ਕਈ ਜ਼ਿੰਦਗੀਆਂ ਜਿਉਂ ਜਾਂਦੇ ਆ, ਇੱਕ ਜ਼ਿੰਦਗੀ 'ਚ ਕਈ ਕਈ ਜ਼ਿੰਦਗੀਆਂ ਜਿਉਂ ਜਾਂਦੇ। ਪੁੱਛ ਲਓ ਕਦੇ ਵੀ, ਅੱਕਿਆ ਥੋੜਾ ਬੰਦਾ, ਦੁਖੀ ਥੋੜਾ ਜ਼ਿੰਦਗੀ ਤੋਂ। ਜਦੋਂ ਮਰਜ਼ੀ ਪੁੱਛੋਗੇ ਕੀ ਹਾਲ ਹੈ, ਚੜ੍ਹਦੀ ਕਲਾ ਹੈ। ਪਰਸੋਂ ਚੌਥੇ ਵੀਰ ਆਇਆ ਸੀ ਇੱਕ, ਇਧਰੋਂ ਅੰਮ੍ਰਿਤਸਰ ਦੇ ਏਰੀਏ ਚੋਂ ਆਏ ਸੀ। ਬੱਚਾ ਕਈ ਸਾਲ ਹੋ ਗਏ ਹੈ ਨਹੀਂ, ਕਈ ਸਾਲਾਂ ਬਾਅਦ ਪ੍ਰੈਗਨੈਂਸੀ ਹੋਈ, ਬੱਚਾ ਹੋਣ ਵਾਲਾ ਸੀ, ਫਿਰ ਪ੍ਰੋਬਲਮ ਆ ਗਈ, ਬਾਹਰੋਂ ਛੁੱਟੀ ਕੱਟਣ ਆਇਆ। ਪਰ ਮੈਂ ਜਦੋਂ ਉਹਦੀ ਗੱਲਾਂ ਸੁਣਦਾ ਸੀ, ਮੈਂ ਉਹਦੇ ਕੋਲ ਬੈਠਾ ਸੀ ਜਦੋਂ ਦੀਵਾਨ ਵਗੈਰਾ ਵੀ ਸੁਣਦਾ, ਕਈ ਸਾਲਾਂ ਤੋਂ ਮੇਰੇ ਨਾਲ ਵੀ ਸਾਂਝ ਹੈ, ਪ੍ਰੇਮ ਹੈ, ਗੱਲਬਾਤ ਕਰਦੇ ਰਹੀਦਾ, ਜਦੋਂ ਆਵੇ ਮਿਲ ਕੇ ਜਾਂਦਾ। ਤੇ ਮੈਂ ਉਹਦੇ ਨਾਲ ਗੱਲਾਂ ਕਰਦਾ ਸੀ, ਮੈਨੂੰ ਖੁਸ਼ੀ ਹੋਈ ਉਹਦੀਆਂ ਅੱਖਾਂ 'ਚ ਚਮਕ ਵੇਖ ਕੇ, ਖੇੜਾ ਵੇਖ ਕੇ। ਨਾਲੇ ਦੱਸੀ ਜਾਏ, ਕਹਿੰਦਾ ਜੀ ਚਲੋ ਫੇਰ ਸਹੀ, ਫੇਰ ਕਦੇ ਹੋਇਆ ਤੇ ਪਤਾ ਨਹੀਂ ਹੁਣ ਕਿੱਦਾਂ ਬਣਨੀ ਹੈ। ਮਤਲਬ ਐਦਾਂ ਨਹੀਂ, ਗਿਲਾ ਨਹੀਂ ਕੋਈ, ਰੋ ਕੇ ਨਹੀਂ ਕਿਹਾ ਮੈਨੂੰ ਵੀ ਮੇਰਾ ਬੁਰਾ ਹਾਲ ਹੈ ਜੀ, ਇੰਨੇ ਸਾਲਾਂ ਬਾਅਦ ਤੇ ਹੋਇਆ ਸੀ, ਕੋਈ ਹੁਣ ਹੋ ਜਾਂਦਾ ਕੰਪਲੀਟ ਹੁੰਦਾ, ਨਹੀਂ ਕਿਹਾ। ਕਾਇਮ ਸੀ, ਕਹਿੰਦਾ ਜੀ ਕੋਈ ਨਹੀਂ, ਫੇਰ ਸਹੀ, ਇਲਾਜ ਲੂਜ ਕਰਾਉਂਦੇ ਆ, ਡਾਕਟਰ ਨਾਲ ਗੱਲ ਕਰਦੇ ਆ, ਡਾਕਟਰ ਦੀ ਸਲਾਹ ਲੈਂਦੇ ਆ, ਜਿਵੇਂ ਹੋਏਗਾ ਫਿਰ ਠੀਕ ਹੈ, ਅੱਗੇ ਹੋਇਆ ਤਾਂ ਵੀ ਕੋਈ ਨਹੀਂ ਜੀ, ਜੇ ਨਹੀਂ ਹੋਇਆ ਤਾਂ ਵੀ ਠੀਕ ਹੈ, ਬਸ ਇੱਥੇ ਖੜਾ ਮਨ, ਇੰਨਾ ਕਾਇਮ ਹੈ ਮਨ। ਤੇ ਜਿਹੜੇ ਬੰਦੇ ਨੇ ਰੋਣਾ ਹੁੰਦਾ, ਉਹ ਸਾਰਾ ਕੁਝ ਕੋਲ ਹੋਣ ਦੇ ਬਾਵਜੂਦ ਵੀ ਰੋਈ ਜਾਂਦਾ, ਸਭ ਕੁਝ ਹੈ, ਉਹ ਇੱਥੇ ਵੀ ਰੋਂਦਾ ਹੀ ਹੈ, ਜਿੱਥੇ ਮਰਜ਼ੀ ਚਲਿਆ ਜਾਵੇ ਉਹਨੇ ਦੁਖੀ ਰਹਿਣਾ। ਤੇ ਵੀਰੋ ਭਰਾਵੋ, ਬੜੀ ਵਾਰੀ ਇਹ ਗੱਲ ਕਰਦਾ ਵੀ ਹੱਸਣਾ ਜੇ ਆ ਗਿਆ ਤੇ ਫਿਰ ਤੇ ਬੰਦਾ ਕੰਡਿਆਂ ਤੇ ਵੀ ਹੱਸ ਸਕਦਾ, ਇੰਡੀਆ 'ਚ ਵੀ ਹੱਸ ਸਕਦਾ। ਸਾਡੇ ਮੁੰਡੇ ਕਹਿੰਦੇ ਕੈਨੇਡਾ ਜਾਵਾਂਗੇ ਤਾਂ ਹੱਸਾਂਗੇ, ਪਰ ਅਕਲ ਵਾਲਾ ਕਹਿੰਦਾ ਜਿੱਥੇ ਰਵਾਂਗੇ ਉੱਥੇ ਹੀ ਹੱਸਾਂਗੇ, ਚਾਹੇ ਇੰਡੀਆ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਕੱਚਾ ਹੋਵੇ, ਚਾਹੇ ਪੱਕਾ ਹੋਵੇ, ਚਾਹੇ ਭੁੱਖੇ ਹੋਈਏ, ਚਾਹੇ ਰੱਜੇ ਹੋਈਏ, ਅਸੀਂ ਹੱਸਾਂਗੇ, ਖੁਸ਼ ਰਹਾਂਗੇ।
ਤੇ ਖੁਸ਼ ਰਹਿਣ ਲਈ ਪੈਸਾ ਜ਼ਰੂਰੀ ਨਹੀਂ, ਖੁਸ਼ ਰਹਿਣ ਲਈ ਅਕਲ ਜ਼ਰੂਰੀ ਹੈ। ਜੇ ਪੈਸਾ ਖੁਸ਼ ਕਰਦਾ ਹੁੰਦਾ, ਪੈਸੇ ਵਾਲੇ ਖੁਸ਼ ਚਾਹੀਦੇ ਸੀ। ਖੁਸ਼ ਰਹਿਣ ਲਈ ਮੁੰਡਾ ਜ਼ਰੂਰੀ ਨਹੀਂ, ਅਕਲ ਚਾਹੀਦੀ ਹੈ। ਮੁੰਡਿਆਂ ਵਾਲੇ ਫਿਰ ਖੁਸ਼ ਚਾਹੀਦੇ ਸੀ ਅੱਜ, ਫਿਰ ਤੇ ਖੁਸ਼ ਹੋਣ। ਪੈਸਾ ਹੋ ਵੀਰੋ, ਖੁਸ਼ ਹੋਣ ਲਈ ਆ ਬੱਲੇ ਬੱਲੇ ਆ ਚੜ੍ਹਦੀ ਕਲਾ ਨਹੀਂ ਚਾਹੀਦੀ। ਬੱਲੇ ਬੱਲੇ ਹੋਵੇ, ਬੱਲੇ ਬੱਲੇ ਹੋਵੇ, ਬੈਂਡ ਵਾਜੇ ਵੱਜਣ। ਖੁਸ਼ ਰਹਿਣ ਲਈ ਅਕਲ ਚਾਹੀਦੀ ਹੈ। ਤੇ ਜੇ ਇਹਦੇ ਨਾਲ ਖੁਸ਼ੀ ਮਿਲਦੀ ਹੋਵੇ ਤੇ ਬੱਲੇ ਬੱਲੇ ਜਿਨ੍ਹਾਂ ਦੀ ਵੇਖ ਲਓ, ਅੰਦਰ ਵੜ ਵੜ ਰੋਂਦੇ ਆ, ਕੱਲੇ ਬਹਿ ਬਹਿ ਰੋਂਦੇ ਆ। ਲੱਖਾਂ ਕਹਿੰਦੇ ਮੇਰੇ ਆ, ਪਰ ਮੇਰਾ ਕੋਈ ਵੀ ਨਹੀਂ, ਉਹ ਤੇ ਦੁਖੀ ਰਹਿੰਦੇ ਆ। ਖੁਸ਼ ਰਹਿਣ ਲਈ ਅਕਲ, ਸਮਝ। ਲੱਖ ਖੁਸ਼ੀਆਂ ਪਾਤਸ਼ਾਹੀਆਂ ਕਦੋਂ ਬੋਲੋ? ਜੇ ਸਤਿਗੁਰ ਨਜ਼ਰ ਕਰੇ, ਜੇ ਸੱਚਾ ਗਿਆਨ ਮੇਰੀ ਜ਼ਿੰਦਗੀ 'ਚ ਆ ਜਾਏ ਤੇ ਲੱਖਾਂ ਹੀ ਖੁਸ਼ੀਆਂ, ਪਾਤਸ਼ਾਹੀਆਂ। ਐਂ ਲੱਗਦਾ ਜਿਵੇਂ ਪਾਤਸ਼ਾਹ ਸੀ, ਰਾਜਿਆਂ ਵਾਲੀ ਫੀਲਿੰਗ ਆਉਂਦੀ ਹੈ। ਕਹਿੰਦੇ ਹੈ ਭਿਖਾਰੀ, ਹੈ ਗਰੀਬ ਅਸੀਂ, ਪੱਲੇ ਕੱਖ ਨਹੀਂ, ਪਰ ਫੀਲਿੰਗ ਰਾਜਿਆਂ ਵਾਲੀ ਹੈ। ਕਿਹੜਾ ਰਾਜਾ ਇੰਨਾ ਖੁਸ਼ ਨਹੀਂ ਹੋਣਾ ਜਿੰਨਾ ਅਸੀਂ ਖੁਸ਼ ਰਹਿੰਦੇ ਹਾਂ। ਉਹਦੇ ਸਾਹਮਣੇ 35 ਤਰ੍ਹਾਂ ਦੇ ਭੋਜਨ ਪਏ ਹੋਣ, ਉਹਦੇ ਨਾਲੋਂ ਖੁਸ਼ ਮੈਂ ਫੋਕੀ ਜਿਹੀ ਚਾਹ ਪੀ ਕੇ ਹੋ ਜਾਂਦਾ। ਐਦਾਂ ਹੀ ਨਜ਼ਾਰਾ ਜਿਹਾ ਆ ਜਾਂਦਾ। ਅਕਲ ਹੈ ਜਿਹੜੇ ਬੰਦਿਆਂ ਨੂੰ। ਭਰਾਵੋ, ਪੁਰਾਣੇ ਸਮਿਆਂ ਦੇ ਵਿੱਚ ਵਹਿੰਦੇ ਹੀ ਰਹੇ ਆ ਲੋਕਾਂ ਨੂੰ, ਸੁੱਕੀ ਰੋਟੀ ਖਾ ਕੇ ਵੀ ਖੁਸ਼ ਸੀ ਲੋਕ। ਅਕਲ ਜ਼ਰੂਰੀ ਹੈ ਭਰਾਵੋ, ਅੰਡਰਸਟੈਂਡਿੰਗ। ਅੰਡਰਸਟੈਂਡਿੰਗ ਅਕਲ ਚੋਂ ਨਿਕਲਣੀ ਹੈ, ਪ੍ਰੇਮ ਅਕਲ ਚੋਂ ਨਿਕਲਣਾ। ਸਾਰੇ ਰਿਸ਼ਤੇ ਜਿਹੜੇ ਨੇ ਉਹ ਅਕਲ ਨਾਲ ਨੇ। ਜਿੱਥੇ ਸਮਝ ਹੈ ਉੱਥੇ ਸੁੱਕੀ ਵੀ ਕੋਧਰਾ ਵੀ ਬੜਾ ਸਵਾਦ ਲੱਗਦਾ ਹੈ। ਗੁਰੂ ਨਾਨਕ ਨੇ ਕਿਹਾ ਨਹੀਂ, ਲਾਲੋ ਦੇ ਘਰ ਦਾ ਕੋਧਰਾ ਮੈਨੂੰ ਮਲਕ ਭਾਗੋ ਦੇ ਪੂੜਿਆਂ ਨਾਲੋਂ ਸਵਾਦ ਲੱਗਦਾ। ਸਵਾਦ ਉਹਦੇ 'ਚ ਨਹੀਂ ਹੁੰਦਾ, ਸਵਾਦ ਤੁਹਾਡੇ ਸਾਡੇ ਅੰਦਰ ਹੁੰਦਾ। ਸਵਾਦ ਤੇ ਅੰਦਰ ਹੁੰਦਾ ਬੰਦੇ ਦੇ। ਅਗਲਾ ਕਹਿੰਦਾ ਮਾਂ ਦੇ ਹੱਥਾਂ ਦੀਆਂ ਰੋਟੀਆਂ ਬੜੀਆਂ ਸਵਾਦ ਲੱਗਦੀਆਂ ਨੇ। ਯਾਰ ਦੂਜੇ ਨੂੰ ਪੁੱਛ, ਇੱਕ ਰੋਟੀ ਹੈ ਤੈਨੂੰ ਸਵਾਦ ਲੱਗਦੀ ਹੈ, ਦੂਜੇ ਨੂੰ ਸਵਾਦ ਨਹੀਂ ਲੱਗਦੀ, ਕਿਉਂਕਿ ਤੇਰੀ ਮਾਂ ਹੈ। ਅਸਲ 'ਚ ਸਵਾਦ ਤੇਰੇ ਅੰਦਰ ਪਿਆ। ਤੈਨੂੰ ਪਤਾ ਮੇਰੀ ਮਾਂ ਦੇ ਹੱਥ ਦੀ ਹੈ ਰੋਟੀ। ਜਦੋਂ ਤੂੰ ਪ੍ਰੇਮ ਕਰਦਾ ਹੈ, ਪ੍ਰੇਮ ਦੇ ਕਰਕੇ ਉਹ ਸਵਾਦ ਤੇ ਅੰਦਰ ਪਿਆ ਹੈ। ਬਸ ਉਹ ਰੋਟੀ ਜਦੋਂ ਮਾਂ ਫੜਾਉਂਦੀ ਹੈ, ਭਾਵੇਂ ਉਹ ਜਿਹੋ ਜਿਹੀ ਮਰਜ਼ੀ ਹੋਵੇ, ਉਹ ਚੰਗੀ ਲੱਗਦੀ ਹੈ। ਬੋਲੋ, ਸਵਾਦ ਬਾਹਰ ਹੈ ਕਿ ਅੰਦਰ? ਨਜ਼ਾਰੇ ਅੰਦਰ ਹੈ ਕਿ ਬਾਹਰ? ਅੰਦਰ। ਤੇ ਫਿਰ ਪਿੱਟ ਸਿਆਪਾ ਤੇ ਸਾਡਾ ਬਾਹਰ ਪਿਆ। ਕੋਠੀ ਨਹੀਂ ਨਾ ਬਣੀ ਤਾਂ ਨਜ਼ਾਰਾ ਨਹੀਂ ਆ ਰਿਹਾ, ਬਣ ਗਈ ਫੇਰ ਆਊ ਸਵਾਦ। ਜਦੋਂ ਬਣ ਗਈ ਫੇਰ ਪੁੱਛ ਲਓ 6 ਮਹੀਨਿਆਂ ਬਾਅਦ, ਫੇਰ ਵੀ ਬੁਰਾ ਹੀ ਹਾਲ ਹੈ। ਕਹਿੰਦਾ ਜੀ ਐਡੀ ਕੋਠੀ ਬਣਾ ਲਈ, 20 ਲੱਖ ਕਰਜ਼ਾ ਚੜ ਗਿਆ, ਨਜ਼ਰ ਬੱਟੂ ਗੇਟ ਅੱਗੇ ਲੱਗੇ। ਤੇ ਆਪਾਂ ਹੱਸਦੇ ਹੀ ਹੁੰਦੇ ਆ ਵੀ ਆਪਣੀ ਕੋਈ ਫੋਟੋ ਲਾਈ ਹੁੰਦੀ ਵੀ ਤੁਸੀਂ ਨਾ ਪੰਗਾ ਲੈ ਲਿਓ, ਇਹੋ ਜਿਹਾ ਮੂੰਹ ਹੋ ਜਾਂਦਾ।
ਬਣਾ ਲਓ ਜੋ ਮਰਜ਼ੀ। ਤਾਂ ਕਰਕੇ ਜਿੱਥੇ ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਅੱਜ ਪੜ੍ਹਿਆ ਸੀ ਨਾ ਆਪਾਂ, ਲੋ ਇੱਕ ਵਾਰ ਸੁਣ ਲਓ, ਸਾਰਾ ਸ਼ਬਦ ਸੁਣਿਓ। ਇਹਦੇ ਵਿੱਚ ਆਉਂਦਾ ਨਗਨ ਫਿਰਤ ਰੰਗ ਏਕ ਕੈ, ਨੰਗਾ ਫਿਰੇ ਕਹਿੰਦੇ, ਨੰਗਾ ਮਤਲਬ ਭੁੱਖਾ ਨੰਗਾ। ਅਸੀਂ ਕਹਿੰਦੇ ਨਹੀਂ ਬੰਦਾ ਭੁੱਖਾ ਨੰਗਾ, ਇਹ ਕਹਿਣ ਚਾਹੁੰਦਾ ਕੱਪੜੇ ਲਾਹਣ ਦੀ ਗੱਲ ਨਹੀਂ ਇੱਥੇ, ਬੰਦਾ ਨੰਗਾ ਤੁਰਿਆ ਫਿਰੇ ਦਾ ਅਰਥ ਇਹ ਨਹੀਂ, ਭੁੱਖਾ ਨੰਗਾ। ਛੱਪਰੀ, ਇਹ ਤੁਸੀਂ ਸਾਰਾ ਸ਼ਬਦ ਸੁਣੋਗੇ ਤੁਹਾਨੂੰ ਪਤਾ ਲੱਗ ਜਾਣਾ ਇੱਥੇ ਗਰੀਬੀ ਅਮੀਰੀ ਦੀ ਗੱਲ ਹੋ ਰਹੀ ਹੈ, ਛੱਪਰੀ ਤੇ ਮਹਿਲ ਦੀ ਗੱਲ ਹੋ ਰਹੀ ਹੈ। ਇੱਥੇ ਰੇਸ਼ਮ ਦੀ ਕੱਪੜੇ ਵਧੀਆ ਨੇ ਤੇ ਭੁੱਖਾ ਨੰਗਾ ਨਹੀਂ ਵੀ ਪਾਟੇ ਹੀ ਹੈ ਤਾਂ ਵੀ ਸੋਹਣਾ ਲੱਗਦਾ। ਸੁਣ ਲਓ ਪੂਰਾ।
ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ, ਕਿਤ ਹੀ ਕਾਮ ਨਾ ਤੌਲ ਹਰ ਜਿਤ ਹਰ ਬਿਸਰਾਏ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਜਲ ਜਾਓ ਇਹ ਬੜਪਨਾ ਮਾਇਆ ਲਪਟਾਏ। ਪੀਸਨ ਪੀਸ ਓਡ ਕਾਮਰੀ ਸੁਖ ਮਨ ਸੰਤੋਖਾਏ। ਐਸੋ ਰਾਜ ਨਾ ਕਿਤੈ ਕਾ ਜਿਤ ਨਹਿ ਤ੍ਰਿਪਤਾਏ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਪਾਟ ਪਟੰਬਰ ਬਿਰਥਿਆ ਜਿਹ ਰਚ ਲੋ ਪਾਏ।
ਆ ਦੇਖੋ ਇਹਨੂੰ ਇਕੱਠਾ ਜਦੋਂ ਬੇਸ ਫਿਰ ਵੱਧ ਗਿਆ ਬਈ, ਥੋੜਾ ਜਿਹਾ ਘੱਟ ਰੱਖਿਓ। ਇਕੱਠਾ ਪੜੋਗੇ ਜਦੋਂ ਤੇ ਸਮਝ ਨਹੀਂ ਆਉਂਦਾ। ਪਾਟ ਪੈਟੰਬਰ ਬਿਰਥਿਆ, ਕੱਪੜੇ ਦੀ ਗੱਲ ਹੋ ਰਹੀ ਹੈ। ਪਹਿਲੀ ਪੰਕਤੀ 'ਚ ਭੁੱਖਾ ਨੰਗਾ ਹੋਵੇ, ਦੂਜੀ ਪੰਕਤੀ 'ਚ ਰੇਸ਼ਮੀ ਵੀ ਪਾਈ ਫਿਰੇ, ਭਾਵੇਂ ਸੋਹਣੇ ਤੋਂ ਸੋਹਣਾ ਪਾਈ ਫਿਰੇ। ਫਿਰ ਪੜੋ ਇਕੱਠੀਆਂ।
ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਪਾਟ ਪਟੰਬਰ ਬਿਰਥਿਆ ਜਿਹ ਰਚ ਲੋ ਪਾਏ। ਸਭ ਕਿਛ ਤੁਮਰੇ ਹਾਥ ਪ੍ਰਭ ਆਪ ਕਰੇ ਕਰਾਏ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ।
ਮੈਂ ਦਾਨ ਇਹ ਮੰਗਦਾ ਵੀ ਮੈਂ ਤੈਨੂੰ ਚੇਤਾ ਰੱਖਾਂ, ਮੈਂ ਤੈਨੂੰ ਸਮਝਾਂ, ਮੈਂ ਤੈਨੂੰ ਨਾ ਭੁੱਲ ਜਾਂ ਕਿਤੇ। ਮੈਨੂੰ ਅਕਲ ਮਿਲੇ, ਮੈਂ ਗਿਆਨ ਦਾ ਦੀਵਾ ਬਾਲਾਂ ਆਪਣੀ ਜ਼ਿੰਦਗੀ 'ਚ।
ਤੇਰਾ ਕੀਆ ਤੁਝੇ ਕਿਆ ਅਰਪਉ, ਤੇਰਾ ਦਿੱਤਾ ਮੈਂ ਤੈਨੂੰ ਅਰਪਾਂ ਕੀ, ਫੁੱਲ ਤੇਰੇ ਪੈਦਾ ਕੀ। ਜ਼ਿਆਦਾ ਘਟ ਗਿਆ, ਥੋੜਾ ਜਿਹਾ ਬੇਸ ਕਰ ਲੈ, ਠੀਕ ਸੀ ਪਹਿਲਾਂ ਜਦੋਂ ਚੱਲ ਰਿਹਾ ਸੀ। ਹਾਂਜੀ ਵੇਖਿਓ, ਤੇਰਾ ਬਣਾਇਆ ਮੈਂ ਤੈਨੂੰ ਕੀ ਅਰਪਣ ਕਰਾਂ, ਤੇਰੇ ਫੁੱਲ ਪੈਦਾ ਕੀਤੇ ਹੋਏ ਆ। ਆ ਜਿਹੜਾ ਸਾਹਮਣੇ ਹੈ ਫੈਲਿਆ ਹੋਇਆ ਪਰਮਾਤਮਾ ਫੈਲ ਗਿਆ, ਪਰਮਾਤਮਾ ਸਾਡੇ ਸਾਹਮਣੇ ਹੈ, ਨਜ਼ਰ ਆਉਂਦਾ ਸਾਨੂੰ। ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ, ਨਿਰਗੁਣ ਆਪ ਸਰਗੁਣ ਪੀਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਹੁਣ ਇਹਨੂੰ ਅਸੀਂ ਜਾਣੀਏ, ਤੇ ਜੇ ਜਾਣਾਂਗੇ ਤੇ ਕੁਦਰਤ ਸਹਿਯੋਗੀ ਹੈ, ਜੇ ਜਾਣ ਕੇ ਚੱਲੋਗੇ ਤੇ ਕੁਦਰਤ ਸਹਿਯੋਗ ਕਰਦੀ ਹੈ, ਤੇ ਜੇ ਤੁਸੀਂ ਨਹੀਂ ਜਾਣੋਗੇ ਤੇ ਦੁਖੀ ਹੋਵਾਂਗੇ। ਨਾ ਸਮਝੀ ਕਰਕੇ, ਕੁਦਰਤ ਦੇ ਨਿਯਮਾਂ ਨੂੰ ਨਾ ਜਾਣਨ ਕਰਕੇ ਦੁਖੀ ਰਵਾਂਗੇ। ਇਹਨੂੰ ਜਾਣੋ ਤੇ ਸਹਿਯੋਗੀ ਬਣ ਜਾਂਦੀ ਹੈ ਸਾਡੀ। ਇਹਨੂੰ ਸਮਝਣਾ ਹੈ, ਇਹਨੂੰ ਜਾਣਨਾ ਹੈ, ਇਹਨੂੰ ਜਾਣਨਾ ਹੀ ਪਰਮਾਤਮਾ ਨੂੰ ਜਾਣਨਾ ਹੈ। ਇਹਦੇ ਨਿਯਮਾਂ ਨੂੰ ਜਾਣਨਾ, ਸਮਝ ਕੇ ਜ਼ਿੰਦਗੀ ਜਿਉਣੀ, ਇਹੀ ਪਰਮਾਤਮਾ ਨੂੰ ਜਾਣਨਾ ਹੈ। ਤੇ ਖੁਸ਼ ਰਿਹਾ ਜਾ ਸਕਦਾ ਹੈ ਜੇ ਚੱਜ ਆ ਜਾਏ, ਖਿੜਿਆ ਖਿੜਿਆ ਰਿਹਾ ਜਾ ਸਕਦਾ ਹੈ ਜੇ ਚੱਜ ਆ ਜਾਏ। ਤਾਂ ਕਰਕੇ ਵੀਰੋ ਭਾਈਓ, ਉਹ ਫੀਲਿੰਗ ਹੈ ਨਾ ਜਿਹੜੀ, ਉਹ ਬਾਹਰ ਨਹੀਂ ਹੁੰਦੀ, ਤੇਰੇ ਅੰਦਰ ਹੁੰਦੀ ਹੈ। ਮੈਂ ਕਿੰਨੀ ਵਾਰੀ ਗੱਲ ਕੀਤੀ, ਅਗਲਾ ਕਹਿੰਦਾ ਯਾਰ ਗੋਆ ਚੱਲੀਏ, ਬੀਚਾਂ ਤੇ ਘੁੰਮੀਏ, ਫੇਰ ਨਜ਼ਾਰਾ ਆਊ। ਭਲਾ ਜੇ ਇਹਦੇ ਨਾਲ ਨਜ਼ਾਰਾ ਆਉਂਦਾ, ਫਿਰ ਜਿਹੜੇ ਗੋਆ ਬੀਚਾਂ ਤੇ ਰਹਿੰਦੇ ਆ ਉਹ ਨਜ਼ਾਰੇ 'ਚ? ਬੋਲੋ। ਅਗਲਾ ਕਹਿੰਦਾ ਸ਼ਿਮਲੇ ਚੱਲੀਏ, ਓਏ ਫੇਰ ਆਵੇ ਨਜ਼ਾਰਾ। ਸ਼ਿਮਲੇ ਜਾ ਕੇ ਵੇਖ ਲਓ ਵੀ ਸ਼ਿਮਲੇ ਜਿਹੜੇ ਰਹਿੰਦੇ ਆ ਉਹ ਬੜੇ ਖੁਸ਼ ਹੈ। ਉਹ ਕਹਿੰਦੇ ਆ ਕਿਤੇ ਰੜੇ ਮੈਦਾਨ ਪੰਜਾਬ ਚੱਲੀਏ ਫੇਰ ਨਜ਼ਾਰਾ ਆਵੇ। ਉਹ ਇਹ ਸੋਚਦੇ ਆ। ਸਾਨੂੰ ਇਹ ਲੱਗਦਾ ਉਹ ਸੁਖੀ ਹੈ, ਉਹਨਾਂ ਨੂੰ ਇਹ ਲੱਗਦਾ ਅਸੀਂ ਸੁਖੀ ਹਾਂ। ਇਹ ਜਿਹੜੀ ਫੀਲਿੰਗ ਹੈ, ਜਿਹੜੀ ਤੇਰੇ ਅੰਦਰ ਫੀਲਿੰਗ ਹੈ, ਇਹ ਭਰਾਵਾ ਤੇਰੇ ਹੀ ਅੰਦਰ ਹੈ। ਹੁਣ ਅਗਲਾ ਮੈਨੂੰ ਇੱਥੇ ਸੁਣ ਲੈ, ਮੈਨੂੰ ਸੁਣ ਲੈ, ਭਾਈ ਸਾਹਿਬ ਦਾ ਦੀਵਾਨ ਸੁਣਦੇ ਆ ਨਾ, ਬੜਾ ਨਜ਼ਾਰਾ ਆਉਂਦਾ। ਮੇਰੇ ਵਿਰੋਧੀਆਂ ਨੂੰ ਸੁਣਾ, ਉਹਨੂੰ ਕਿਉਂ ਨਹੀਂ ਆਉਂਦਾ ਨਜ਼ਾਰਾ? ਫਿਰ ਕਿੱਥੇ ਹੈ? ਦੀਵਾਨ 'ਚ ਹੈ ਕਿ ਤੇਰੇ ਵਿੱਚ ਹੀ ਸੀ? ਤੇਰੇ ਵਿੱਚ। ਇਹ ਤੇਰੀ ਫੀਲਿੰਗ ਹੈ, ਇਹ ਤੇਰਾ ਨਜ਼ਾਰਾ ਹੈ ਜਿਹੜਾ ਇੱਥੇ ਆ ਕੇ ਕੱਢ ਲੈਣਾ, ਘਰੇ ਗਵਾ ਲੈਣਾ। ਇਹਨੂੰ ਘਰ ਵੀ ਕੱਢ ਲਿਆ ਕਰ ਬਸ। ਜਿਹੜਾ ਨਜ਼ਾਰਾ, ਜਿਹੜਾ ਸਵਾਦ ਜਿਹਾ ਤੈਨੂੰ ਥੀਏਟਰ 'ਚ ਜਾ ਕੇ ਆਉਂਦਾ ਹੈ, ਜਿਹੜਾ ਨਜ਼ਾਰਾ ਤੈਨੂੰ ਉੱਥੇ ਸ਼ਿਮਲੇ ਜਾ ਕੇ ਆਉਂਦਾ ਹੈ, ਉਹ ਨਜ਼ਾਰਾ ਘਰੇ ਵੀ ਕੱਢ। ਉੱਥੇ ਵੀ ਤੇਰੇ ਅੰਦਰ ਹੀ ਸੀ, ਇੱਥੇ ਵੀ ਤੇਰੇ ਅੰਦਰ ਹੈਗਾ, ਪਰ ਤੈਨੂੰ ਜਾਚ ਨਹੀਂ। ਜਿਹੜਾ ਨਜ਼ਾਰਾ ਤੈਨੂੰ ਪੁੱਤ ਹੋਏ ਤੇ ਐਦਾਂ ਚੱਕ ਕੇ ਆਊ, ਉਦਣ ਵੀ ਤੂੰ ਅੰਦਰੋਂ ਹੀ ਕੱਢੇਗਾ। ਤੇ ਜੇ ਜਾਚ ਆ ਜੇ ਤੇ ਬਿਨਾਂ ਪੁੱਤ ਤੋਂ ਵੀ ਕੱਢ ਲੈ, ਧੀ ਵਾਲੀ ਵੀ ਕੱਢ ਲੈ, ਠੀਕ ਹੈ।
ਮਤਲਬ ਬਾਹਰੋਂ ਤੇ ਆਇਆ ਹੀ ਕੱਖ ਨਹੀਂ, ਉਹਦੇ 'ਚ ਨਹੀਂ ਨਜ਼ਾਰਾ ਤੇ ਤੇਰੇ 'ਚ ਹੈ। ਉਹ ਤੇ ਸਵਾਦ ਤੇਰੇ 'ਚ ਪਿਆ, ਉਹ ਰਸ, ਉਹ ਆਨੰਦ ਤੇਰੇ 'ਚ ਪਿਆ। ਤੇ ਜਿਹਨੂੰ ਚੱਜ ਆ ਜਾਂਦਾ ਉਹ ਗਰੀਬੀ 'ਚ ਵੀ ਹੱਸ ਲੈਂਦਾ, ਭੁੱਖਾ ਵੀ ਰਾਜੀ ਰਹਿ ਲੈਂਦਾ। ਇਹ ਤੇ ਖੇਡ ਸਾਰੀ ਦੀ ਸਾਰੀ ਨਾ ਸਮਝ ਦੀ ਹੈ, ਨਾਮ ਦੀ ਹੈ, ਮਤਲਬ ਗਿਆਨ ਦੀ ਹੈ, ਅਕਲ ਦੀ ਹੈ। ਨਹੀਂ ਅਕਲ ਤੇ ਸਭ ਕੁਝ ਹੁੰਦਿਆਂ ਵੀ ਚੀਕਾਂ ਹੀ ਮਾਰਦੇ ਰਹਾਂਗੇ। ਤਾਂ ਕਰਕੇ ਰਾਜਿਆਂ ਵਾਲੀ ਫੀਲਿੰਗ, ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਕਹਿੰਦੇ ਤੇਰੇ ਗਿਆਨ ਨੇ ਰਾਜ ਲੀਲਾ ਬਣਾਤੀ, ਸਵਾਦ ਲਿਆਤਾ। ਫੀਲਿੰਗ ਸਾਡੀ ਰਾਜਿਆਂ ਵਾਲੀ ਹੋਈ ਆ ਐਦਾਂ। ਤਾਂ ਹੀ ਤੇ ਜਦੋਂ ਬੰਦਾ ਉਸ ਸਵਾਦ 'ਚ ਹੁੰਦਾ ਹੈ, ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਯਾਰ ਆਨੰਦਪੁਰ ਦਾ ਕਿਲ੍ਹਾ ਤੇ ਆਗਰੇ ਦਾ ਕਿਲ੍ਹਾ ਵੇਖ ਤੇ ਲਓ ਕਦੇ ਮਿਣਤੀ ਕਰਕੇ। ਬਾਦਸ਼ਾਹ ਦਾ ਕਿਲ੍ਹਾ ਬਹੁਤ ਵੱਡਾ ਹੈ, ਉਹਦੇ ਕੋਲ ਹਾਥੀ ਬੜੇ ਐ, ਘੋੜੇ ਬੜੇ ਐ, ਫੌਜਾਂ ਬੜੀਆਂ ਐ। ਅਗਲੇ ਦਾ ਕਿਲ੍ਹਾ 500 ਕਿੱਲੇ 'ਚ ਬਣੇ ਹੋਏ ਕਿਲੇ, ਇੱਕ ਕਿਲ੍ਹਾ ਥੋੜਾ, ਇਦਾਂ ਦੇ ਸੈਂਕੜੇ ਕਿਲੇ ਇੱਕ ਟਾਈਮ ਦੇ ਉੱਤੇ ਰਾਜਿਆਂ ਮਹਾਰਾਜਿਆਂ ਦੇ, ਬਾਦਸ਼ਾਹਾਂ ਦੇ ਇੱਕ ਇੱਕ ਟਾਈਮ ਤੇ ਏਡੇ ਏਡੇ ਕਿਲੇ, ਅਗਲਿਆਂ ਦੀਆਂ ਕਬਰਾਂ ਨੇ ਤਾਜ ਮਹਿਲ। ਅਗਲੇ ਦੀ ਅਮੀਰੀ ਵੇਖੋ, ਪੈਸਾ ਵੇਖੋ, ਬੱਲੇ ਬੱਲੇ ਕਿੰਨੀ ਹੋਣੀ ਹੈ। ਮਤਲਬ ਜਿਹੜੇ ਬੰਦੇ ਨੇ ਕਬਰ ਬਣਾਤੀ ਬਾਦਸ਼ਾਹ ਨੇ ਮੁਮਤਾਜ਼ ਦੀ ਯਾਦ ਵਿੱਚ, ਜਿੰਨੇ ਇੱਕ ਮੜੀ ਬਣਾਈ ਤੇ ਜਿਹਨੂੰ ਅੱਜ ਅਜੂਬਾ ਦੱਸਦੇ ਆਂ ਅਸੀਂ ਕਬਰ, ਕਿੰਨੇ ਕੁ ਪੈਸੇ ਵਾਲੇ ਹੋਣਗੇ। ਪਰ ਜੇ ਬਾਹਰੋਂ ਵੇਖੋਗੇ ਤੇ ਉਹ ਵੱਡੇ ਨੇ, ਜੇ ਫੀਲਿੰਗ ਵੇਖੋਗੇ ਤੇ ਕਲਗੀਆਂ ਵਾਲਾ ਵੱਡਾ। ਜੇ ਅੰਦਰ ਵੇਖੋਗੇ, ਜੇ ਸਵਾਦ ਵੇਖੋਗੇ, ਕੋਈ ਥਰਮਾਮੀਟਰ ਹੋਵੇ ਜਿਹੜਾ ਚੈੱਕ ਕਰੇ ਵੀ ਬਾਦਸ਼ਾਹ ਦੇ ਅੰਦਰ ਸਵਾਦ ਹੈ ਕਿ ਗੁਰੂ ਗੋਬਿੰਦ ਸਿੰਘ, ਤੇ ਉਹ ਕੰਡਿਆਂ ਤੇ ਪਏ ਵੀ ਇਹ ਲੱਗਣਾ ਵੀ ਯਾਰ ਆਹ ਨਜ਼ਾਰੇ 'ਚ ਹੈ। ਇਹ ਸਾਰੀ ਖੇਡ ਕਿਹਦੀ ਹੈ ਭਲਾ? ਸਮਝ ਦੀ, ਅਕਲ ਦੀ, ਨਾਮ ਦੀ, ਗਿਆਨ ਦੀ। ਜਿਹੜੇ ਮੜੀਆਂ ਤਾਜ ਮਹਿਲ ਬਣਾ ਸਕਦੇ ਆ ਆਪਣੀਆਂ, ਕੀ ਮੁਕਾਬਲਾ ਪੈਸੇ 'ਚ ਉਹਨਾਂ ਦਾ? ਪੈਸੇ 'ਚ, ਬਾਦਸ਼ਾਹੀਆਂ 'ਚ, ਸੋਨੇ 'ਚ, ਚਾਂਦੀ 'ਚ, ਹੀਰਿਆਂ 'ਚ ਉਹਨਾਂ ਦਾ ਕੀ ਮੁਕਾਬਲਾ ਬਾਦਸ਼ਾਹਾਂ ਦਾ? ਪਰ ਜਦੋਂ ਗੱਲ ਆਉਣੀ ਹੈ ਵੀ ਸਿਚੁਏਸ਼ਨ ਇਦਾਂ ਦੀ ਬਣ ਜਾਏ, ਪ੍ਰੋਬਲਮਾਂ ਨਾਲ ਨਜਿੱਠਣਾ ਕਿੱਦਾਂ ਹੈ, ਜਦੋਂ ਉਹ ਸਮਾਂ ਆਉਣਾ ਹੈ ਉਦੋਂ ਫਿਰ ਕਲਗੀਆਂ ਵਾਲਾ ਇਧਰਲੇ ਪਾਸੇ ਮਾਲਾ ਮਾਲ ਹੈ, ਮਾਲਾ ਮਾਲ।